ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਨਵੀਂ ਵੀਡੀਓ ਲੈ ਕੇ ਆਈ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਆ ਤੇ ਇਹ ਜਿਹੜਾ ਡਿਜ਼ਾਈਨ ਆ ਇਹ ਆਪਾਂ ਬਾਰਡਰ ਤੇ ਬਣਾਵਾਂਗੇ ਤੇ ਇਹ ਲੇਡੀਜ਼ ਕੋਟੀ ਦਾ ਆਪਾਂ ਬਾਰਡਰ ਬਣਾਉਣਾ ਆ। ਤੇ ਇਸ ਬਾਰਡਰ ਨੂੰ ਬਣਾਉਣ ਵਾਸਤੇ ਸਿਰਫ ਤੁਹਾਨੂੰ ਪਹਿਲਾਂ ਇੱਕ ਹੀ ਕੁੰਡਾ ਪਾਉਣਾ ਪਏਗਾ। ਇੱਕ ਕੁੰਡੇ ਤੋਂ ਹੀ ਤੁਸੀਂ ਜਿੰਨੇ ਚਾਹੋ ਕੁੰਡੇ ਪਾ ਸਕਦੇ ਜੇ ਤੇ ਬਾਰਡਰ ਆਪਣਾ ਬਣਾ ਕੇ ਤਿਆਰ ਕਰ ਸਕਦੇ ਜੇ। ਬਹੁਤ ਹੀ ਪਿਆਰਾ ਬਾਰਡਰ ਆ। ਜੇਕਰ ਜਿਹੜੀਆਂ ਭੈਣਾਂ ਨੂੰ ਕਰੋਸ਼ੀਆ ਨਹੀਂ ਆਉਂਦਾ, ਨੀਚੇ ਬੀਡਿੰਗ ਨਹੀਂ ਕਰ ਸਕਦੀਆਂ, ਤੇ ਤੁਸੀਂ ਆਹ ਵਾਲਾ ਜਿਹੜਾ ਬਾਰਡਰ ਬਣਾ ਕੇ ਆਪਣੀ ਸਵੈਟਰ ਨੂੰ ਬਿਲਕੁਲ ਕਰੋਸ਼ੀਏ ਵਾਲੀ ਲੁੱਕ ਦੇ ਸਕਦੇ ਜੇ। ਬਹੁਤ ਹੀ ਪਿਆਰਾ ਬਾਰਡਰ ਬਣ ਕੇ ਤਿਆਰ ਹੋਏਗਾ ਤੇ ਤੁਸੀਂ ਜਿੰਨੇ ਚਾਹੋ ਕੁੰਡੇ ਇਹਦੇ ਵਿੱਚ ਆਪਣੀ ਮਰਜ਼ੀ ਦੇ ਨਾਲ ਪਾਉਂਦੇ ਜਾਓ। ਕੁੰਡੇ ਤੁਹਾਡੇ ਆਪਣੇ ਆਪ ਜਿੰਨੇ ਤੁਹਾਡੇ ਪ੍ਰੋਜੈਕਟ ਲਈ ਜ਼ਰੂਰਤ ਹੈ ਤੁਸੀਂ ਓਨੇ ਪਾ ਸਕਦੇ ਜੇ। ਅੱਗੇ ਜਾ ਕੇ ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰੀਕੇ ਦੇ ਨਾਲ ਆਪਾਂ ਇਹਦੇ ਕੁੰਡੇ ਜਿਹੜੇ ਆ ਉਹਨਾਂ ਨੂੰ ਕਾਊਂਟ ਕਰਨਾ ਆ। ਤੇ ਸਿਰਫ ਇੱਕ ਕੁੰਡਾ ਪਹਿਲਾਂ ਆਪਾਂ ਪਾਉਣਾ ਆ, ਇੱਕ ਕੁੰਡਾ ਵੀ ਨਹੀਂ ਪਾਉਣਾ, ਇੱਕ ਸਿਰਫ ਇਸ ਤਰ੍ਹਾਂ ਕਰਕੇ ਆਪਾਂ ਨੋਟ ਬੰਨ੍ਹ ਲੈਣੀ ਆ, ਇੱਕ ਗੰਢ ਬੰਨ੍ਹ ਲੈਣੀ ਆ। ਇਸ ਤੋਂ ਹੀ ਸਾਡਾ ਪੂਰਾ ਜਿਹੜਾ ਡਿਜ਼ਾਈਨ ਆ ਉਹ ਤਿਆਰ ਹੋਏਗਾ। ਧਿਆਨ ਨਾਲ ਤੁਸੀਂ ਵੇਖਣਾ ਆ, ਬਹੁਤ ਹੀ ਸੋਹਣਾ ਆ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ ਹੈ। ਹੁਣ ਸਭ ਤੋਂ ਪਹਿਲਾਂ ਇੱਥੇ ਆਪਾਂ ਇੱਕ ਕੁੰਡਾ ਪਾ ਲਿਆ ਆ। ਹੁਣ ਦੂਸਰੀ ਸਿਲਾਈ ਦੇ ਨਾਲ ਇਸ ਤਰ੍ਹਾਂ ਕਰਕੇ ਇਸ ਕੁੰਡੇ ਨੂੰ ਆਪਾਂ ਬੁਣਨਾ ਆ। ਇਸ ਤਰ੍ਹਾਂ ਕਰਕੇ ਬੁਣ ਲਿਆ। ਇਹ ਜਿਹੜਾ ਆਪਾਂ ਬੁਣਿਆ ਇੱਕ ਹੋਰ ਕੁੰਡਾ ਬਣਾਇਆ, ਇਹਨੂੰ ਵੀ ਸਿਲਾਈ ਦੇ ਉੱਪਰ ਪਾ ਲਾਂਗੇ। ਇਹ ਸਾਡੇ ਦੋ ਕੁੰਡੇ ਹੋ ਗਏ। ਫਿਰ ਦੁਬਾਰਾ ਆਪਾਂ ਪਾਵਾਂਗੇ, ਇਹ ਤਿੰਨ ਕੁੰਡੇ ਹੋ ਗਏ ਤੇ ਇੱਕ ਵਾਰੀ ਦੁਬਾਰਾ ਫੇਰ ਪਾਵਾਂਗੇ ਤੇ ਇਹ ਸਾਡੇ ਚਾਰ ਕੁੰਡੇ ਹੋ ਗਏ। ਜਦੋਂ ਇਸ ਤਰ੍ਹਾਂ ਕਰਕੇ ਚਾਰ ਕੁੰਡੇ ਪੈ ਗਏ ਨੇ, ਚਾਰ ਕੁੰਡੇ ਪਾਉਣ ਤੋਂ ਬਾਅਦ ਆਪਾਂ ਕੀ ਕਰਨਾ ਵਾ, ਇਹ ਇੱਕ ਕੁੰਡਾ ਜਿਹੜਾ ਇਹਦੇ ਤੋਂ ਆਪਾਂ ਹੁਣ ਸੱਤ ਕੁੰਡੇ ਬਣਾਉਣੇ ਨੇ। ਵੇਖੋ, ਇੱਕ ਬਣਾ ਲਿਆ, ਥੋੜਾ ਲੂਜ਼ ਹੀ ਰੱਖਣਾ ਹੈ ਇਹਨੂੰ। ਫਿਰ ਇਸ ਤਰ੍ਹਾਂ ਕਰਕੇ ਇੱਕ ਵਲ ਪਾ ਲਿਆ, ਦੋ ਹੋ ਗਏ, ਫਿਰ ਆ ਤਿੰਨ ਹੋ ਗਏ, ਆਹ ਵਲ ਪਾ ਲਿਆ, ਚਾਰ ਤੇ ਪੰਜ ਹੋ ਗਏ, ਇੱਕ ਵਾਰੀ ਵਲ ਪਾ ਲਿਆ, 6 ਹੋ ਗਿਆ ਤੇ ਇੱਕ ਵਾਰੀ ਫੇਰ ਵਲ ਪਾ ਲਿਆ, 7 ਹੋ ਗਏ। ਇਹ ਸਾਡੇ ਕੋਲੋਂ ਹੁਣ ਸੱਤ ਕੁੰਡੇ ਹੋ ਗਏ ਨੇ। ਇੱਕ ਕੁੰਡੇ ਤੋਂ ਆਪਾਂ ਇਹ ਵੇਖ ਸਕਦੇ ਤੁਸੀਂ, 1, 2, 3, 4, 5, 6 ਤੇ 7। ਇਹ ਜਿਹੜਾ ਕੁੰਡਾ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਨੀਚੇ ਸੁੱਟ ਦੇਣਾ ਹੈ। ਹੁਣ ਇਹ ਜਿਹੜੇ ਸੱਤ ਕੁੰਡੇ ਆਪਾਂ ਬਣਾਏ ਸੀ, ਇਹਨਾਂ ਨੂੰ ਇੱਧਰ ਵਾਲੀ ਸਿਲਾਈ ਤੇ ਲੈ ਕੇ ਇਸ ਤਰ੍ਹਾਂ ਕਰਕੇ ਬੈਕ ਲੂਪ ਦੇ ਨਾਲ ਇਸ ਤਰ੍ਹਾਂ ਵਲ ਪਾ ਕੇ ਸੱਤ ਕੁੰਡਿਆਂ ਤੋਂ ਆਪਾਂ ਫੇਰ ਇੱਕ ਕੁੰਡਾ ਕਰ ਦੇਣਾ ਤੇ ਇਹਨੂੰ ਇਸ ਤਰੀਕੇ ਦੇ ਨਾਲ ਫੇਰ ਆਪਾਂ ਇਹ ਵਾਲੀ ਸਿਲਾਈ ਤੇ ਪਾ ਲੈਣਾ।
ਇਹ ਵਾਲੀ ਸਿਲਾਈ ਤੇ ਪਾਉਣ ਤੋਂ ਬਾਅਦ ਫਿਰ ਆਪਾਂ ਚਾਰ ਕੁੰਡੇ ਬਣਾਵਾਂਗੇ। ਇੱਕ ਇਸ ਤਰ੍ਹਾਂ ਕਰਕੇ ਬਣਾ ਲਿਆ, ਫਿਰ ਦੂਸਰਾ ਬਣਾਵਾਂਗੇ, ਆ ਤਿੰਨ ਹੋ ਗਏ, ਫਿਰ ਚੌਥਾ ਬਣਾਵਾਂਗੇ। ਆ ਚਾਰ ਕੁੰਡੇ ਜਦੋਂ ਆਪਾਂ ਬਣਾ ਲਏ ਆ, ਆਹ ਵੇਖੋ, ਚਾਰ ਕੁੰਡੇ ਬਣਾਉਣ ਤੋਂ ਬਾਅਦ ਹੁਣ ਇਹ ਚੌਥੇ ਵਾਲਾ ਜਿਹੜਾ ਕੁੰਡਾ ਹੈ, ਇਹਨੂੰ ਆਪਾਂ ਇਹਦੇ ਤੋਂ ਸੱਤ ਕੁੰਡੇ ਬਣਾਉਣੇ ਨੇ। ਇੱਕ ਬਣਾ ਲਿਆ, ਆ ਦੋ ਹੋ ਗਏ, ਤਿੰਨ, ਚਾਰ, ਪੰਜ, ਛੇ ਤੇ ਸੱਤ। ਜਦੋਂ ਸੱਤ ਕੁੰਡੇ ਬਣ ਗਏ, ਇਹ ਜਿਹੜਾ ਸੀ ਇਹਨੂੰ ਆਪਾਂ ਨੀਚੇ ਸੁੱਟ ਦੇਣਾ। ਹੁਣ ਸੱਤ ਕੁੰਡਿਆਂ ਨੂੰ ਇੱਧਰ ਵਾਲੀ ਸਿਲਾਈ ਤੇ ਲੈ ਲੈਣਾ ਵਾ ਤੇ ਇਸ ਤਰ੍ਹਾਂ ਕਰਕੇ ਵਲ ਪਾ ਕੇ 7 ਤੋਂ 1 ਕਰ ਦੇਣਾ। 7 ਤੋਂ 1 ਕਰਕੇ ਫਿਰ ਇਹ ਕੁੰਡੇ ਨੂੰ ਆਪਾਂ ਇੱਧਰ ਵਾਲੀ ਸਿਲਾਈ ਤੇ ਪਾ ਲੈਣਾ। ਇਸੇ ਤਰੀਕੇ ਦੇ ਨਾਲ ਫਿਰ ਆਪਾਂ ਅੱਗੇ ਕਰਾਂਗੇ। ਵੇਖੋ, ਇੱਕ ਕੁੰਡਾ ਪਹਿਲਾਂ ਪਾ ਲਿਆ, ਦੋ ਹੋ ਗਏ, ਫਿਰ ਇਸੇ ਤਰ੍ਹਾਂ ਬੁਣਾਂਗੇ, ਆ ਤਿੰਨ ਹੋ ਗਏ, ਫਿਰ ਇਸੇ ਤਰ੍ਹਾਂ ਬੁਣਾਂਗੇ ਤੇ ਚਾਰ ਹੋ ਗਏ। ਜਦੋਂ ਸਾਡੇ ਕੋਲੋਂ ਚਾਰ ਕੁੰਡੇ ਹੋ ਜਾਂਦੇ ਨੇ, ਜਿਹੜਾ ਚੌਥਾ ਕੁੰਡਾ ਉਹਦੇ ਤੋਂ ਆਪਾਂ ਫਿਰ ਸੱਤ ਕੁੰਡੇ ਬਣਾਉਣੇ ਨੇ। ਇੱਕ, ਥੋੜਾ ਲੂਜ਼ ਹੀ ਰੱਖ ਕੇ ਬਣਾਓ, ਫਿਰ ਸੌਖਾ ਬਣੇਗਾ। 2, 3, 4, 5, 6 ਤੇ 7। ਇੱਕ ਵਿੱਚ ਵਲ ਪੈਂਦਾ ਜਾਂਦਾ, ਫਿਰ ਆਪਾਂ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਨੀਚੇ ਡ੍ਰੌਪ ਕਰ ਦੇਣਾ ਹੈ। ਤੇ ਇਹ ਸੱਤ ਕੁੰਡੇ ਜਿਹੜੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਇੱਧਰ ਨੂੰ ਵਲ ਪਾਉਣਾ ਆ ਤੇ 7 ਤੋਂ 1 ਕਰ ਦੇਣਾ ਤੇ ਇਸ ਕੁੰਡੇ ਨੂੰ ਆਪਾਂ ਫੇਰ ਸਿਲਾਈ ਦੇ ਉੱਪਰ ਚੜਾ ਦੇਣਾ। ਆ ਵੇਖੋ, ਇਸ ਤਰੀਕੇ ਦੇ ਨਾਲ ਨੀਚੇ ਬਹੁਤ ਸੋਹਣੇ ਜਿਹੜੇ ਫੁੱਲ ਬਣਦੇ ਜਾਂਦੇ ਆ। ਇੱਕ ਡਿਜ਼ਾਈਨ ਆਪਾਂ ਹੋਰ ਬਣਾਵਾਂਗੇ। 1, 2, 3, 4। ਜਦੋਂ ਚਾਰ ਕੁੰਡੇ ਹੋ ਜਾਂਦੇ ਆ, ਫਿਰ ਚੌਥੇ ਵਾਲੇ ਕੁੰਡੇ ਤੋਂ ਆਪਾਂ ਵੇਖੋ ਸੱਤ ਕੁੰਡੇ ਬਣਾਉਣੇ। ਇੱਕ, ਜੇ ਤੁਸੀਂ ਥੋੜਾ ਵੱਡਾ ਬਣਾਉਣਾ ਚਾਹੁੰਦੇ, 9 ਵੀ ਬਣਾ ਸਕਦੇ ਜੇ। 3, 4, 5, 6 ਤੇ 7। 7 ਬਣਾ ਕੇ ਫਿਰ ਆਪਾਂ 7 ਤੋਂ 1 ਕਰ ਦੇਣਾ ਇਸ ਤਰ੍ਹਾਂ ਕਰਕੇ। ਇਹਨੂੰ ਆਪਾਂ ਸਿਲਾਈ ਦੇ ਉੱਪਰ ਪਾ ਲੈਣਾ। ਹੁਣ ਸਾਡੀ ਇੱਕ ਸਿਲਾਈ ਇਸ ਤਰ੍ਹਾਂ ਬਣ ਗਈ ਹੈ ਤੇ ਵੇਖੋ ਕੁੰਡੇ ਕਿੰਨੇ ਪੈ ਗਏ ਆ, 3, 6, 9, 12, ਤੇ 1 13, 13 ਕੁੰਡੇ ਪੈ ਗਏ ਨੇ। ਹੁਣ ਇੱਥੇ ਵੇਖੋ, 3 ਕੁੰਡੇ ਇੱਥੇ ਵੱਧ ਜਾਣੇ ਆ, 3 ਇੱਥੇ, 6, 3 9 ਤੇ 3 12। ਜਿੰਨੇ ਤੁਸੀਂ ਕੁੰਡੇ ਪਾਏ ਨੇ ਇੱਥੇ, ਜਿੰਨੇ ਤੁਹਾਨੂੰ ਕੁੰਡੇ ਚਾਹੀਦੇ, ਉਸ ਤੋਂ ਅੱਧੇ ਜਦੋਂ ਤੁਸੀਂ ਪਾ ਲੋਗੇ ਤੇ ਅੱਧੇ ਕੁੰਡੇ ਜਿਹੜੇ ਆਪਣੇ ਆਪ ਤੁਹਾਡੇ ਵੱਧ ਜਾਣੇ ਨੇ। ਜਿਸ ਤਰ੍ਹਾਂ ਇੱਥੇ 12 ਕੁੰਡੇ ਨੇ ਤੇ 12 ਕੁੰਡੇ ਆਪਣੇ ਆਪ ਹੀ ਹੋਰ ਸਾਡੇ ਜਿਹੜੇ ਵੱਧ ਜਾਣੇ ਆ। ਤੇ ਤੁਸੀਂ ਜਿੰਨੇ ਵੀ ਤੁਹਾਡੇ ਪ੍ਰੋਜੈਕਟ ਲਈ ਕੁੰਡੇ ਚਾਹੀਦੇ, ਇਸ ਤਰ੍ਹਾਂ ਜਦੋਂ ਬਾਰਡਰ ਬਣਾਉਣਾ ਹੈ, ਜਿੰਨੇ ਕੁੰਡੇ ਚਾਹੀਦੇ ਨੇ ਉਸ ਤੋਂ ਹਾਫ ਕੁੰਡੇ ਪਾ ਲਓ। ਜਿਸ ਤਰ੍ਹਾਂ ਮੈਂ ਇੱਥੇ 24 ਕੁੰਡੇ ਪਾਉਣੇ ਨੇ ਤੇ ਇਹ ਮੇਰੇ 12 ਕੁੰਡੇ ਪੈ ਗਏ ਨੇ ਤੇ ਹੁਣ ਮੈਂ ਜਿਹੜੇ 12 ਕੁੰਡੇ ਆ ਉਹ ਹੋਰ ਬਣਾਵਾਂਗੀ। ਵੇਖੋ ਕਿਸ ਤਰ੍ਹਾਂ ਬਣਾਉਣੇ ਆ। ਹੁਣ ਪਹਿਲੀ ਸਿਲਾਈ ਬਣਨ ਤੋਂ ਬਾਅਦ ਵੇਖੋ ਕੀ ਕਰਨਾ ਆ। ਇਹ ਵਾਲੇ ਕੁੰਡੇ ਨੂੰ ਆਪਾਂ ਇੱਕ ਵਾਰ ਫਿਰ ਉਣ ਲਾਂਗੇ। ਇਹ ਵਾਲੇ ਕੁੰਡੇ ਨੂੰ ਬੁਣਨ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ ਵਾ, ਇਸ ਤਰ੍ਹਾਂ ਕਰਕੇ ਸਿਲਾਈ ਦੇ ਉੱਪਰ 3 ਕੁੰਡੇ ਪਾ ਲੈਣੇ ਆ। 1, 2 ਤੇ 3। 3 ਕੁੰਡੇ ਜਦੋਂ ਪਾ ਲਏ ਤੇ ਅਗਲੇ 3 ਕੁੰਡਿਆਂ ਨੂੰ ਸਿੱਧੇ ਬਣਾ ਲੈਣਾ। 1, 2, 3। ਇੱਥੇ ਫੇਰ ਹੁਣ 3 ਕੁੰਡੇ ਪਾਵਾਂਗੇ। 1, 2 ਤੇ 3। ਫਿਰ ਆਹ ਵਾਲੇ 3 ਕੁੰਡਿਆਂ ਨੂੰ ਆਪਾਂ ਸਿੱਧੇ ਬੁਣ ਲੈਣਾ। 1, 2, 3। ਫਿਰ ਵੇਖੋ, 1, 2, 3। ਫਿਰ ਅਗਲੇ 3 ਕੁੰਡਿਆਂ ਨੂੰ ਸਿੱਧੇ ਬਣਾ ਲਾਂਗੇ। ਇਹ ਇਸੇ ਤਰ੍ਹਾਂ ਨਾਲ ਨਾਲ ਸਾਡੇ ਕੁੰਡੇ ਵੀ ਪੈ ਗਏ ਆ ਤੇ ਨਾਲ ਨਾਲ ਹੀ ਸਾਡਾ ਬਾਰਡਰ ਦਾ ਡਿਜ਼ਾਈਨ ਵੀ ਬਣ ਗਿਆ ਹੈ। ਇਹ ਹੁਣ ਸਾਡੇ ਕੋਲੋਂ 12 ਤੋਂ 24 ਕੁੰਡੇ ਜਿਹੜੇ ਨੇ ਉਹ ਬਣ ਕੇ ਰੈਡੀ ਹੋ ਗਏ ਨੇ। ਹੁਣ ਇਸ ਤੋਂ ਬਾਅਦ ਇਸ ਦੇ ਉੱਪਰ ਤੁਸੀਂ ਕੋਈ ਵੀ ਬਾਰਡਰ ਬਣਾ ਸਕਦੇ ਜੇ, ਜਾਂ ਤੁਸੀਂ ਉਲਟਾ ਉਲਟਾ ਬਣਾਉਣਾ ਜਾਂ ਤੁਸੀਂ ਉਲਟਾ ਸਿੱਧਾ ਬਣਾਉਣਾ ਆ, ਉਹ ਬਣਾ ਸਕਦੇ ਜੇ। ਆਪਾਂ ਇੱਕ ਸਿਲਾਈ ਇੱਧਰ ਸਾਈਡ ਤੋਂ ਹੋਰ ਬਣਾਵਾਂਗੇ। ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾ ਲੈਣੇ ਆ। ਸਾਰੇ ਹੀ ਕੁੰਡੇ ਜਿਹੜੇ ਆ ਸਿੱਧੇ ਸਿੱਧੇ ਬਣਾ ਲੈਣੇ ਆ। ਇਹ ਵਾਲੇ ਕੁੰਡਿਆਂ ਨੂੰ ਤੁਸੀਂ ਧਿਆਨ ਨਾਲ ਬੁਣਨਾ ਹੈ ਕਿ ਨੀਚੇ ਨਾ ਡਿੱਗ ਜਾਣੇ। ਇਸ ਤਰ੍ਹਾਂ ਥੋੜ੍ਹਾ ਪਹਿਲੀ ਸਿਲਾਈ ਦੇ ਵਿੱਚ ਔਖੇ ਹੋਣੇ ਜਾਂਦੇ ਆ ਕਿਉਂਕਿ ਆਪਾਂ ਸਿਰਫ ਵਲ ਹੀ ਪਾਇਆ ਹੁੰਦਾ ਹੈ। ਇਸ ਤਰੀਕੇ ਦੇ ਨਾਲ ਆਪਾਂ ਸਾਰੇ ਕੁੰਡੇ ਜਿਹੜੇ ਆ ਉਹਨਾਂ ਨੂੰ ਸਿੱਧੇ ਸਿੱਧੇ ਬੁਣ ਕੇ ਤੇ ਆਪਣੀ ਸਿਲਾਈ ਜਿਹੜੀ ਆ ਉਹ ਕੰਪਲੀਟ ਕਰ ਲੈਣੀ ਹੈ। ਪੂਰੀ ਸਿਲਾਈ ਇਸੇ ਤਰ੍ਹਾਂ ਆਪਾਂ ਬਣਾ ਲੈਣੀ ਹੈ। ਵੇਖੋ, ਉਹ ਜਿਹੜੇ ਆਪਾਂ ਵਲ ਵਾਲੇ ਕੁੰਡੇ ਪਾਏ ਨੇ ਉਹ ਥੋੜ੍ਹੇ ਜਿਹੇ ਖੁੱਲ੍ਹਣ ਦਾ ਡਰ ਹੁੰਦਾ ਹੈ।
ਇਸ ਤਰ੍ਹਾਂ ਕਰਕੇ ਇਹ ਤਿੰਨ ਸਲਾਈਆਂ ਆਪਾਂ ਬਣਾ ਲਈਆਂ ਨੇ। ਆ ਵੇਖੋ, ਤਿੰਨ ਸਲਾਈਆਂ ਦੇ ਵਿੱਚ ਸਾਡਾ ਇੰਨਾ ਡਿਜ਼ਾਈਨ ਬਣ ਗਿਆ। ਜੇ ਤੁਸੀਂ ਅੱਗੇ ਇਸ ਡਿਜ਼ਾਈਨ ਨੂੰ ਉਲਟੀਆਂ ਉਲਟੀਆਂ ਸਲਾਈਆਂ ਬਣਾਉਣੀਆਂ ਜਾਂ ਸਿੱਧੀਆਂ ਸਿੱਧੀਆਂ ਬਣਾ ਕੇ ਬਾਰਡਰ ਕਿਸ ਤਰੀਕੇ ਦੇ ਨਾਲ ਵੀ ਬਣਾ ਸਕਦੇ ਜੇ। ਇਹ ਵੇਖੋ, ਇੱਕ ਮੈਂ ਗ੍ਰੀਨ ਕਲਰ ਤੇ ਵੀ ਬਣਾ ਕੇ ਰੈਡੀ ਕੀਤਾ ਹੋਇਆ ਆ, ਬਹੁਤ ਹੀ ਪਿਆਰਾ ਲੱਗਦਾ ਹੈ। ਤੇ ਤੁਸੀਂ ਇਸ ਨੂੰ ਕਿਸੇ ਵੀ ਲੇਡੀਜ਼ ਦੇ ਪ੍ਰੋਜੈਕਟ ਦੇ ਨੀਚੇ ਪਾ ਸਕਦੇ ਜੇ, ਜੈਕਟ ਦੇ, ਫਰੋਕ ਦੇ, ਕਾਰਡੀਗਨ ਦੇ ਨੀਚੇ ਪਾ ਕੇ ਤੇ ਆਪਣੀ ਜਿਹੜਾ ਬਹੁਤ ਹੀ ਪਿਆਰੇ ਕੁੰਡੇ ਪਾ ਕੇ ਤੇ ਰੈਡੀ ਕਰ ਸਕਦੇ ਜੀ। ਕਿਸੇ ਵੀ ਕਲਰ ਤੇ ਬਣਾਓਗੇ, ਬਹੁਤ ਹੀ ਸੋਹਣਾ ਲੱਗੇਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਆ, ਡਿਜ਼ਾਈਨ ਪਸੰਦ ਆਇਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਦਬਾਉਣਾ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।